ਗੁਰੂ ਨਾਨਕ ਕਾਲਜ ਬੁਢਲਾਡਾ ਨੂੰ ਮੁਖਤਿਆਰ ਸੰਸਥਾ ਦਾ ਦਰਜਾ ਮਿਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਚੱਲ ਰਹੀ ਵਿੱਦਿਅਕ ਸੰਸਥਾ ਗੁਰੂ ਨਾਨਕ ਕਾਲਜ ਬੁਢਲਾਡਾ ਨੂੰ ਯੂਜੀਸੀ ਵੱਲੋਂ ਖੁਦ ਮੁਖਤਿਆਰ ਸੰਸਥਾ ਦਾ ਦਰਜਾ ਮਿਲਣ ਤੇ ਇਲਾਕਾ ਵਾਸੀਆਂ ਅੰਦਰ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਾਲਜ ਦੇ ਪ੍ਰਿੰਸੀਪਲ ਡਾਕਟਰ ਨਰਿੰਦਰ ਸਿੰਘ ਨੇ ਦੱਸਿਆ ਕਿ ਪੰਜਾਬੀ ਯੂਨੀਵਰਸਿਟੀ ਵੱਲੋਂ ਜਾਰੀ ਪੱਤਰ ਅਨੁਸਾਰ ਇਸ ਸੰਸਥਾ ਨੂੰ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਵੱਲੋਂ ਆਟੋਨੋਮਸ ਕਾਲਜ ਵਜੋਂ ਪ੍ਰਵਾਨਗੀ ਮਿਲ ਚੁੱਕੀ ਹੈ, ਜਿਸ ਨਾਲ ਹੁਣ ਇਹ ਸੰਸਥਾ ਆਪਣੇ ਪੱਧਰ ਤੇ ਵੱਖ-ਵੱਖ ਕੋਰਸ ਚਲਾ ਸਕੇਗੀ।
ਸੀਨੀਅਰ ਅਧਿਆਪਕ ਸਾਹਿਬਾਨ, ਇਸ ਇਲਾਕੇ ਦੇ ਵੱਖ-ਵੱਖ ਅਖਬਾਰਾਂ ਤੋਂ ਮੀਡੀਆ ਕਰਮੀ ਦੋਸਤ, ਤੁਹਾਡਾ ਸਭ ਦਾ ਸਵਾਗਤ, ਜੀ ਆਇਆਂ ਨੂੰ। ਅੱਜ ਜਿਸ ਖੁਸ਼ੀ ਦੇ ਵਿੱਚ, ਜਿਸ ਮਾਣ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ, ਗੁਰੂ ਨਾਨਕ ਕਾਲਜ ਬੁਢਲਾਡਾ ਨੂੰ ਯੂਜੀਸੀ ਭਾਰਤ ਸਰਕਾਰ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਖੁਦ ਮੁਖਤਿਆਰ ਕਾਲਜ ਐਲਾਨਿਆ ਹੈ। ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਸੱਤਵਾਂ ਕਾਲਜ ਹੈ ਜਿਹਨੂੰ ਖੁਦ ਮੁਖਤਿਆਰੀ ਦੇ ਤੌਰ ਤੇ ਯੂਜੀਸੀ ਭਾਰਤ ਸਰਕਾਰ ਨੇ ਪੂਰੇ ਮਾਲਵੇ ਦੇ ਵਿੱਚ, ਇਸ ਨੂੰ ਪੂਰੇ ਪੰਜਾਬ ਦੇ ਵਿੱਚ ਐਲਾਨਿਆ ਹੈ। ਇਸ ਖੁਸ਼ੀ ਦੇ ਵਿੱਚ ਅਸੀਂ ਸਾਰੇ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਕੱਠੇ ਹੋਏ ਹਾਂ।
ਕੀ ਨਾਮ ਆਪਣਾ?
ਗਗਨਦੀਪ ਕੌਰ।
ਗਗਨਦੀਪ ਜੀ, ਆਪਣੇ ਕਾਲਜ ਨੂੰ ਖੁਦ ਮੁਖਤਿਆਰ ਦਾ ਜਿਹੜਾ ਦਰਜਾ ਮਿਲਿਆ ਹੈਗਾ, ਤੁਸੀਂ ਇਸ ਦਰਜੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗਗਨਦੀਪ ਕੌਰ ਹੈ ਤੇ ਮੈਂ ਗੁਰੂ ਨਾਨਕ ਕਾਲਜ ਦੀ ਵਿਦਿਆਰਥਣ ਹਾਂ ਤੇ ਸਾਡੇ ਕਾਲਜ ਨੂੰ ਪਹਿਲਾਂ ਨੈਕ ਵੱਲੋਂ A plus plus grade ਮਿਲਿਆ ਸੀ, ਜਿਸ ਨੂੰ ਹੁਣ ਆਟੋਨੋਮਸ ਦਾ ਗ੍ਰੇਡ ਵੀ ਮਿਲ ਚੁੱਕਿਆ ਹੈ ਤੇ ਇਸ ਦਾ ਮੈਨੂੰ ਬਹੁਤ ਜ਼ਿਆਦਾ ਮਾਣ ਹੈ। ਸੋ ਜਿਹੜੀਆਂ ਵੀ ਮੁਸ਼ਕਿਲਾਂ ਪਹਿਲਾਂ ਸਾਨੂੰ ਯੂਨੀਵਰਸਿਟੀ ਤੋਂ ਆਉਂਦੀਆਂ ਸੀ, ਜਿਵੇਂ ਕਿ ਡੀਐਮਸੀ ਲੈਣ ਦੇ ਵਿੱਚੋਂ, ਹੁਣ ਉਹ ਮੁਸ਼ਕਿਲਾਂ ਸਾਡੀਆਂ ਹੱਲ ਹੋ ਸਕਣਗੀਆਂ।
ਤੇ ਜਿਹੜਾ ਤੁਹਾਡਾ ਕੀ ਨਾਮ ਹੈ ਆਪਣਾ?
ਕੁਨਾਲ ਬੰਸਲ ਜੀ।
ਕੁਨਾਲ ਜੀ, ਤੋਂ ਆਪਣੇ ਜਿਹੜੇ ਕ- ਗੁਰੂ ਨਾਨਕ ਕਾਲਜ ਬੁਢਲਾਡਾ ਨੂੰ ਖੁਦ ਮੁਖਤਿਆਰ ਕਾਲਜ ਦਾ ਜਿਹੜਾ ਦਰਜਾ ਮਿਲਿਆ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ। ਮੈਂ ਗੁਰੂ ਨਾਨਕ ਕਾਲਜ ਬੁਢਲਾਡਾ ਦਾ ਵਿਦਿਆਰਥੀ ਹਾਂ। ਮੈਂ ਇੱਥੇ ਬੀਲਿਬ ਸਾਇੰਸ ਕਰ ਰਿਹਾ ਹਾਂ। ਸਾਡੇ ਕਾਲਜ ਨੂੰ ਨੈਕ ਵੱਲੋਂ ਪਹਿਲਾਂ ਹੀ A plus plus ਦਾ ਦਰਜਾ ਹਾਸਲ ਹੈ। ਹੁਣ ਮਾਣ ਵਾਲੀ ਗੱਲ ਹੈ ਕਿ ਸਾਡੇ ਕਾਲਜ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਯੂਜੀਸੀ ਵੱਲੋਂ ਆਟੋਨੋਮਸ ਕਾਲਜ ਦਾ ਜੋ ਕਿ ਦਰਜਾ ਹਾਸਲ ਹੋਇਆ ਹੈ। ਹੁਣ ਸਾਡਾ ਕਾਲਜ ਆਪਣੇ ਪੱਧਰ ਤੇ ਹੀ ਨਵੇਂ ਵਿਸ਼ੇ ਸ਼ਾਮਿਲ ਕਰ ਸਕਦਾ ਹੈ ਅਤੇ ਉਹਨਾਂ ਵਿੱਚ ਅ, ਲੋੜ ਅਨੁਸਾਰ ਸੁਧਾਰ ਕਰ ਸਕਦਾ ਹੈ, ਮਤਲਬ ਸਿਲੇਬਸ ਨੂੰ ਵਧਾ ਘਟਾ ਸਕਦਾ ਹੈ ਅਤੇ ਵਿਦਿਆਰਥੀਆਂ ਦੀ ਲੋੜਾਂ ਅਨੁਸਾਰ ਕੰਮ ਕਰ ਸਕਦਾ ਹੈ। ਜੋ ਵੀ ਕੋਈ ਖਾਮੀਆਂ ਜਾਂ ਪੇਸ਼ਕਸ਼ੀਆਂ ਜਿਹੜੀਆਂ ਵੀ ਰਹਿੰਦੀਆਂ ਹੋਣਗੀਆਂ, ਉਹ ਵੀ ਕਾਲਜ ਦੇ ਪੱਧਰ ਤੇ ਹੀ ਹੁਣ ਹੱਲ ਕੀਤੀਆਂ ਜਾਣਗੀਆਂ, ਜੋ ਕਿ ਸਾਡੇ ਕਾਲਜ ਲਈ ਬਹੁਤ ਮਾਣ ਵਾਲੀ ਗੱਲ ਹੈ। ਮੈਂ ਸਾਰੇ ਹੀ ਸਟਾਫ ਦਾ, ਪ੍ਰਿੰਸੀਪਲ ਸਾਹਿਬਾਨ ਦਾ, ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਤਿ ਸ਼੍ਰੀ ਅਕਾਲ।
ਕੁੜੇ, ਕੀ ਨਾਮ ਹੈ ਆਪਣਾ?
ਲਵਪ੍ਰੀਤ ਸਰ।
ਲਵਪ੍ਰੀਤ, ਆਪਣੇ ਜਿਹੜੇ ਗੁਰੂ ਨਾਨਕ ਕਾਲਜ ਬੁਢਲਾਡਾ ਨੂੰ ਖੁਦ ਮੁਖਤਿਆਰ ਕਾਲਜ ਦਾ ਦਰਜਾ ਮਿਲਿਆ, ਤੁਸੀਂ ਪ੍ਰਾਪਤੀ ਹੈ ਕਿਸ ਤਰ੍ਹਾਂ ਦੇਖਦੇ ਹੋ?
ਸਰ, ਮੈਂ ਐਮਲਿਬ ਸਾਇੰਸ ਦੀ ਸਟੂਡੈਂਟ ਹਾਂ ਤੇ ਜਿਹੜਾ ਸਾਡਾ ਗੁਰੂ ਨਾਨਕ ਕਾਲਜ ਆ, ਉਹ A ਨਾਲ ਸਨ- ਅ, ਸਨਮਾਨਿਤ ਹੈ। ਤੇ ਸਰ, ਪਹਿਲਾਂ ਸਾਨੂੰ ਕੀ ਸੀਗਾ ਵੀ ਯੂਨੀਵਰਸਿਟੀ ਜਾ ਕੇ ਆਪਣੇ ਪ੍ਰੋਬਲਮ ਸੋਲਵ ਕਰਨਾ ਪੈਂਦਾ ਸੀ, ਪਰ ਹੁਣ ਯੂਜੀਸੀ ਤੇ ਯੂਨੀਵਰਸਿਟੀ ਦੁਆਰਾ ਸਾਡੇ ਕਾਲਜ ਨੂੰ ਖੁਦ ਮੁਖਤਿਆਰੀ ਅ, ਪ੍ਰਦਾਨ ਕੀਤੀ ਗਈ ਹੈ, ਜਿਹਦੇ ਨਾਲ ਕਿ ਸਾਡਾ ਕਾਲਜ ਆਪਣੇ ਅ, ਬੱਚਿਆਂ ਨੂੰ ਕੋਰਸ ਹੋਰ ਮਤਲਬ ਪ੍ਰੋਵਾਈਡ ਕਰਦਾ ਹੈ ਤੇ ਸਿਲੇਬਸ ਦੇ ਵਿੱਚ ਮਤਲਬ ਉਹਨਾਂ ਨੂੰ ਹੈਲਪ ਕਰੂਗਾ ਆਪਣੇ ਤੌਰ ਤੇ। ਤੇ ਸਰ, ਜੋ ਪ੍ਰੋਬਲਮਸ ਸਾਨੂੰ ਯੂਨੀਵਰਸਿਟੀ ਜਾ ਕੇ ਸੈੱਟ ਕਰਨੀਆਂ ਪੈਂਦੀਆਂ ਸੀ, ਉਹ ਸਾਨੂੰ ਕਾਲਜ ਆਪ ਹੀ ਸੋਲਵ ਕਰਕੇ ਦੇਊਗਾ।
ਸਰ, ਗੁਰੂ ਨਾਨਕ ਕਾਲਜ ਬੁਢਲਾਡਾ ਨੂੰ ਖੁਦ ਮੁਖਤਿਆਰੀ ਕਾਲਜ ਜਿਹੜਾ ਦਰਜਾ ਮਿਲਿਆ, ਤੁਸੀਂ ਇਸ ਦਰਜੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬੱਚਿਆਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ?
ਗੁਰੂ ਨਾਨਕ ਕਾਲਜ ਬੁਢਲਾਡਾ ਜਿਹੜੀ ਹੈ, ਇਸ ਇਲਾਕੇ ਦੀ ਸਿਰਮੌਰ ਸੰਸਥਾ ਹੈ, ਜਿਸ ਨੂੰ ਪਹਿਲਾਂ ਤੋਂ ਹੀ ਨੈਕ ਵੱਲੋਂ A plus plus ਦਾ ਦਰਜਾ ਮਿਲਿਆ ਹੋਇਆ ਹੈ ਤੇ ਹੁਣ U G C ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਇਹਨੂੰ ਆਟੋਨਮਸ ਦਾ ਦਰਜਾ ਜਿਹੜਾ ਹੈ ਮਿਲਿਆ ਹੈ। ਬੜੇ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਤੇ ਇਸ ਲਈ ਅਸੀਂ ਪ੍ਰਿੰਸੀਪਲ ਸਾਹਿਬਾਨ ਤੇ ਪੂਰੀ ਮੈਨੇਜਮੈਂਟ ਤੇ ਪੂਰੇ ਇਲਾਕੇ ਦਾ ਇਸ ਵੱਲੋਂ ਅਸੀਂ ਮੁਬਾਰਕਬਾਦ ਦਿੰਦੇ ਹਾਂ। ਇਸ ਦੇ ਨਾਲ ਵਿਦਿਆਰਥੀਆਂ ਨੂੰ ਇਸ ਦਾ ਜਿਹੜਾ ਹੈਗਾ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਹੁਣ ਕਾਲਜ ਆਪਣੇ ਲੈਵਲ ਤੇ ਜਿਹੜੇ ਨਵੇਂ ਅਕੈਡਮਿਕ ਪ੍ਰੋਗਰਾਮ ਨੇ, ਕੋਰਸਸ ਨੇ, ਉਹ ਸ਼ੁਰੂ ਕਰ ਪਾਏਗਾ ਤੇ ਸਿਲੇਬਸ ਦੇ ਵਿੱਚ ਅੱਜ ਦੇ ਸਮੇਂ ਦੀਆਂ ਜ਼ਰੂਰਤਾਂ ਦੇ ਮੁਤਾਬਕ ਉਹਦੇ ਵਿੱਚ ਜ਼ਰੂਰੀ ਜਿਹੜੀਆਂ ਚੇਂਜਸ ਨੇ ਉਹ ਕਰ ਪਾਏਗਾ, ਜਿਸ ਦਾ ਫਾਇਦਾ ਜਿਹੜਾ ਹੈਗਾ ਸਾਡੇ ਵਿਦਿਆਰਥੀ ਨੂੰ ਮਿਲੇਗਾ। ਉਹਨਾਂ ਨੂੰ ਰੁਜ਼ਗਾਰ ਦੇ ਹੋਰ ਜ਼ਿਆਦਾ ਮੌਕੇ ਜਿਹੜੇ ਨੇ ਉਹ ਪ੍ਰਾਪਤ ਕਰ ਪਾਣਗੇ ਤੇ ਉਹਨਾਂ ਨੂੰ ਕਾਫੀ ਜ਼ਿਆਦਾ ਸਿਲੇਬਸ ਦੇ ਵਿੱਚ ਫਲੈਕਸੀਬਿਲਿਟੀ ਮਿਲੇਗੀ। ਅਸੀਂ ਸਿਲੇਬਸ ਦੇ ਵਿੱਚ ਅੱਜ ਦੇ ਸਮੇਂ ਦੀਆਂ ਲੋੜਾਂ, ਇੰਡਸਟਰੀ ਤੇ ਹੋਰ ਜਿਹੜੇ ਅੱਜ ਦੇ ਸਮੇਂ ਦੀਆਂ ਉਹਨਾਂ ਨੂੰ ਲੋੜ ਹੈ ਸਕਿੱਲਸ ਦੀ, ਉਹਦੇ ਮੁਤਾਬਕ ਜਿਹੜਾ ਕਾਲਜ ਹੈ ਆਪਣੇ ਲੈਵਲ ਤੇ ਜਿਹੜਾ ਹੈਗਾ ਸਿਲੇਬਸ ਹੈ ਉਹਨੂੰ ਮੋਡੀਫਾਈ ਕਰ ਪਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਪ੍ਰੈਸ ਕਾਨਫਰੰਸ ਰਾਹੀਂ ਅ, ਆਪ ਸਭ ਨੂੰ ਦੱਸਣਾ ਚਾਹੁੰਦੇ ਹਾਂ ਕਿ ਗੁਰੂ ਨਾਨਕ ਕਾਲਜ ਬੁਢਲਾਡਾ, ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਅਤੇ U G C ਵੱਲੋਂ ਆਟੋਨਮਸ ਕਾਲਜ ਦਾ ਜੋ ਇਸ ਨੂੰ ਦਰਜਾ ਪ੍ਰਾਪਤ ਹੋਇਆ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਮੈਨੇਜਮੈਂਟ ਦਾ, ਖਾਸ ਕਰਕੇ ਸਾਡੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ, ਵਿੱਦਿਆ ਸਕੱਤਰ ਸਰਦਾਰ ਸੁਖਮਿੰਦਰ ਸਿੰਘ ਜੀ ਦਾ, ਇਸ ਇਲਾਕੇ ਦੇ ਸਾਡੇ ਐਸਜੀਪੀਸੀ ਮੈਂਬਰ ਸਾਹਿਬਾਨ ਦਾ, ਜਿਨ੍ਹਾਂ ਦੀ ਯੋਗ ਅਗਵਾਈ ਸਦਕਾ ਅੱਜ ਇਸ ਕਾਲਜ ਨੇ ਇੱਕ ਨਵਾਂ ਮੀਲ ਪੱਥਰ ਪਾਰ ਕੀਤਾ ਹੈ, ਜਿਸ ਨੂੰ ਆਟੋਨਮਸ ਕਾਲਜ ਦਾ ਦਰਜਾ ਮਿਲਿਆ ਹੈ। ਇਸ ਆਟੋਨਮਸ ਕਾਲਜ ਦੇ ਦਰਜੇ ਦੇ ਨਾਲ ਅੱਜ ਅਸੀਂ ਇਸ ਸਮਰਥ ਹੋਏ ਹਾਂ ਕਿ ਅਸੀਂ ਆਪਣੇ ਕੋਰਸਿਸ ਆਪ ਡਿਜ਼ਾਈਨ ਕਰ ਸਕਾਂਗੇ ਤੇ ਜੋ ਸਾਡਾ ਅਸੈਸਮੈਂਟ ਦਾ ਪ੍ਰੋਸੈਸ ਹੈ, ਉਹ ਇੱਕ ਕਾਲਜ ਆਪਣੇ ਲੈਵਲ ਤੇ, ਜੋ ਪਹਿਲੇ ਯੂਨੀਵਰਸਿਟੀ ਕਰਦੀ ਸੀ, ਉਹ ਆਪਣੇ ਲੈਵਲ ਤੇ ਕਰ ਸਕੇਗਾ। ਤੇ ਇਸ ਇਲਾਕੇ ਨੂੰ ਇਸ ਕੋਰਸ ਦਾ, ਇਸ ਆਟੋਨਮਸ ਸਟੇਟਸ ਦਾ ਬਹੁਤ ਬੈਨੀਫਿਟ ਹੋਣਾ, ਕਿਉਂਕਿ ਇਸ ਆਟੋਨਮਸ ਸਟੇਟਸ ਨਾਲ ਅਸੀਂ ਇਸ ਇਲਾਕੇ ਦੀ ਨੀਡ ਨੂੰ ਸਮਝਦੇ ਹੋਏ ਬਹੁਤ ਸਾਰੇ ਨਵੇਂ ਕੋਰਸਿਸ ਸ਼ੁਰੂ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਕੋਰਸਿਸ ਦੇ ਨਾਲ ਨਾਲ ਜੋ ਅਸੀਂ ਕਰਿਕੂਲਮ ਜੋ ਸਾਡੇ ਕੋਲ ਪਹਿਲੇ ਚੱਲ ਰਿਹਾ, ਉਸ ਦੇ ਵਿੱਚ ਵੀ ਚੇਂਜਸ ਕਰਾਂਗੇ, ਕਿਉਂਕਿ ਸਾਡੇ ਜਿਹੜੇ ਇਸ ਏਰੀਏ ਦੇ ਅਕੋਰਡਿੰਗਲੀ ਬਹੁਤ ਸਾਰੇ ਚੇਂਜਸ ਹੋਣ ਦੀ ਲੋੜ ਹੈ, ਕਿਉਂਕਿ ਸਾਡੇ ਜਿਹੜੇ ਇਹ ਫਾਰਮਰ ਬੈਲਟ ਹੈ, ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਇੱਥੋਂ ਦਾ ਯੂਥ ਹੈ ਉਹ ਸਕਿੱਲ ਹੋਏ ਤੇ ਵੱਧ ਤੋਂ ਵੱਧ ਜਿਹੜੀ ਹੈਗੇ ਜੌਬਸ ਤੇ ਆਪਣੇ ਐਂਟਰਪ੍ਰੈਨਿਓਰ ਸ਼ੁਰੂ ਕਰੇ, ਤੇ ਇਹ ਸਭ ਕੁਝ ਆਟੋਨਮਸ ਕਾਲਜ ਦੇ ਰਾਹੀਂ ਹੁਣ ਸੰਭਵ ਹੋ ਸਕੇਗਾ। ਤੇ ਮੈਂ ਬਹੁਤ ਬਹੁਤ ਆਪ ਜੀ ਦਾ ਸ਼ੁਕਰਗੁਜ਼ਾਰ ਹਾਂ ਤੇ ਬਹੁਤ ਬਹੁਤ ਧੰਨਵਾਦ।